ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਗਲਾਲੀਪੁਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਅੱਡਾ ਲੱਗਦਾ, ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਇਧਰ ਕਮਾਲਪੁਰਾ ਪਿੰਡ ਬਿਲਕੁਲ ਲਾਗੇ ਆ। ਸੋ ਤਰਨਤਾਰਨ ਇੱਥੋਂ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਜਿਹੜੀ ਸੜਕ ਤਰਨਤਾਰਨ ਤੋਂ ਪਿੰਡ ਦਿਆਲਪੁਰੇ ਭਿੱਖੀਵਿੰਡ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਅੱਡਾ ਆਉਂਦਾ ਸ਼ਬਾਜਪੁਰ। ਸ਼ਬਾਜਪੁਰ ਤੋਂ ਬਿਲਕੁਲ ਇੱਕ ਸੜਕ ਨਿਕਲਦੀ ਆ ਪਿੰਡ ਸੁਰ ਸਿੰਘ ਨੂੰ ਜਾਣ ਵਾਲੀ, ਤਾਂ ਪਹਿਲਾ ਪਿੰਡ ਆ ਜਾਂਦਾ ਇਸੇ ਸੜਕ ਦੇ ਉੱਪਰ ਗਲਾਲੀਪੁਰ। ਤੇ ਕਰਮਜੀਤ ਸਿੰਘ ਉਹਨਾਂ ਦੇ ਘਰ ਆਏ ਆ। ਵੀਰ ਦਾ ਬਿਲਕੁਲ ਘਰੇਲੂ ਘਰ ਆ। ਘਰੇਲੂ ਘਰੋਂ ਜਿਹੜੀ ਇੱਕ ਅੱਜ ਆਪਾਂ ਵੀਡੀਓ ਕਵਰ ਕਰਨ ਲੱਗੇ ਆ। ਇਸ ਵੀਡੀਓ ਦੇ ਵਿੱਚ ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਐਚ ਐਫ ਬਰੀਡ ਦੇ ਵਿੱਚ ਆ। ਸੋ ਡੈਨਮਾਰਕ ਸੀਮਨ ਦੀ ਵੀਰ ਇਹ ਵੈੜ ਦੱਸਣ ਡਿਆ। ਸੋ ਕਿਹੜੇ ਸੀਮਨ ਦੀ ਆ, ਚਲੋ ਉਹ ਉਹਨਾਂ ਨੂੰ ਪਤਾ ਨਹੀਂਗਾ ਘਰੇਲੂ ਹੋਣ ਦੇ ਨਾਂ ਤੇ। ਬਾਕੀ ਡਾਕਟਰਾਂ ਦਾ ਵੀ ਕਿਸੇ ਡਾਕਟਰ ਨੇ ਮਤਲਬ ਕਿ ਚੰਗਾ ਟੀਕਾ ਰਖਾਇਆ ਸੀਗਾ, ਤੇ ਚੰਗਾ ਟੀਕੇ ਤੇ ਜਿਹੜਾ ਤੁਸੀਂ ਰਿਜ਼ਲਟ ਵੇਖੋਗੇ। ਬਾਕੀ ਪੂਰੀ ਡਿਟੇਲ ਆਪਾਂ ਉਹਨਾਂ ਦੇ ਕੋਲੋਂ ਲਵਾਂਗੇ ਇਸ ਵੈੜ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਚਾਰ ਅਕਤੂਬਰ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆਂ। ਸਭ ਤੋਂ ਪਹਿਲਾਂ ਕਰਮਜੀਤ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ ਵੀਰ ਜੀ, ਵਧੀਆ।
ਓਕੇ ਕਰਮਜੀਤ ਬਾਈ, ਇੱਕ ਜਿਹੜੀ ਤੁਸੀਂ ਇਹ ਵੈੜ ਸੇਲ ਕਰਦੇ ਪਏ ਜੇ ਐਚ ਐਫ ਬਰੀਡ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਬਾਕੀ ਤੁਸੀਂ ਇਹ ਵੀ ਦੱਸਿਆ ਵੀ ਹੈ ਪਹਿਲੇ ਦੂਜੇ ਸੂਬੇ ਆਪਾਂ ਘਰੇ ਚਵਾਈ ਕੀਤੀ ਹੈ ਤੇ ਜਾਂ ਸੂਆ ਹੁਣ ਸੂਣ ਵਾਲੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਭਰਾ।
ਤੇ ਸਤਾਈ ਤਰੀਕ ਦਾ ਦਿਨ ਪੂਰੇ ਆ, ਬਾਕੀ ਆ ਵੇਖ ਲਓ ਅੱਜ ਲੈ ਜਾਓ ਇੱਕ।
ਠੀਕ ਆ। ਠੀਕ ਆ, ਠੀਕ ਆ। ਸਤਾਈ ਅ, ਸਤੰਬਰ ਦੇ ਦਿਨ ਪੂਰੇ ਆ।
ਹਾਂਜੀ ਹਾਂਜੀ, ਸਤਾਈ ਸਤੰਬਰ।
ਆ ਜਿਹੜੇ ਉੱਪਰ ਦਿਨ ਲੈ ਕੇ ਜਾਣ ਡਈ ਹੁਣ ਤਕਰੀਬਨ ਅੱਜ ਪੰਜ ਛੇ ਸੱਤ ਦਿਨ ਉੱਪਰ ਲੈ ਗਈ ਆ, ਤੇ ਹਜੇ ਵੀ ਤਕਰੀਬਨ ਲੈ ਜੂਗੀ ਦਿਨ ਕੋਈ ਦੋ ਚਾਰ ਦਿਨ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਦੋ ਚਾਰ ਦਿਨ ਕੱਢੂਗੀ ਅਜੇ।
ਠੀਕ ਆ ਬਾਬੀ, ਕੋਈ ਦੋ ਚਾਰ ਦਿਨ ਦੋਸਤੋ ਹਜੇ ਸਮਾਂ ਉੱਪਰ ਲੈਂਦੀ ਆ।
ਹਾਂਜੀ
ਉਦਾਂ ਪੂਰੀ ਠੰਡੀ ਧੀਰੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਠੰਡੀ ਤੇ ਆਹ ਵੇਖੋ।
ਮਾੜਾ ਹੱਥ ਉੱਤੇ ਫੇਰ ਕੇ ਦਿਖਾ ਦੇ ਵੀਰੇ। ਸੋ ਦੋਸਤੋ, ਇਹਨਾਂ ਦੇ ਬਿਲਕੁਲ ਘਰ ਦੀ ਘਰੇਲੂ ਵੈੜ ਆ। ਇਧਰਲੇ ਪਾਸੋਂ ਜਸ਼ਨ, ਇਧਰਲੇ ਪਾਸੋਂ ਕਰਦੇ ਕਲੀਅਰ, ਇਧਰਲੇ ਪਾਸੋਂ ਦਿਖਾ ਦਿਓ ਤਸੱਲੀ ਨਾਲ। ਬਾਕੀ ਢਾਂਚਾ ਢੂੰਚਾ ਇਸ ਵੈੜ ਦਾ ਆਪਾਂ ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਥਣ ਗੋਲ ਪੂਰਾ ਕਾਇਮ ਆ।
ਹਾਂਜੀ, ਠੰਡੀ ਠੰਡੀ ਪੂਰੇ।
ਠੀਕ ਆ ਜੀ, ਠੰਡੀ ਮਿੱਠੀ ਆ।
ਹਾਂਜੀ ਹਾਂਜੀ। ਹਾਂਜੀ।
ਅੱਛਾ ਕਰਮਜੀਤ, ਪਹਿਲੇ ਸੂਏ ਵੀਰ ਕਿੰਨਾ ਕੁ ਦੁੱਧ ਨੇ ਚਵਾਇਆ
ਪਹਿਲੇ ਸੂਏ ਅਠਾਰਾਂ ਕੁ ਲੀਟਰ ਜੀ ਚਵਾਇਆ ਜੀ ਇਹਨੇ।
ਪਹਿਲਣ ਨੇ?
ਹਾਂਜੀ, ਦੂਜੇ ਸੂਏ ਬਾਈ ਕੁ ਲੀਟਰ।
ਹੂੰ
ਫੇਰ ਕੀ ਵੇਖੋ, ਮਹਾਰਾਜ ਦੀ ਕਿਰਪਾ ਚੌਵੀ ਪੰਜੀ ਕਿਲੋ ਦਊਗੀ।
ਮੈਨੂੰ ਲੱਗਦਾ ਹਜੇ ਵੀ ਜਿਹੜੇ ਹਿਸਾਬ ਨਾਲ ਲੇਵਾ ਕੋਈ ਦੋ ਚਾਰ ਦੋ ਚਾਰ ਪੰਜ ਦਿਨ ਹਜੇ ਸੁੰਦੀ ਨੀ ਗੀ।
ਹਾਂਜੀ, ਢਿੱਲਾ ਇਹ ਢਿੱਲ ਹੈਗੀ ਆ, ਹਾਂਜੀ ਹਾਂਜੀ, ਹੈਗੀ ਢਿੱਲ ਇਹਦੀ, ਆ ਵੇਖੋ।
ਠੀਕ ਆ ਜੀ। ਸੋ ਬਾਕੀ ਤੁਸੀਂ ਦੱਸਣ ਦਾ ਜੇ ਵੀ ਜਦੋਂ ਨੇੜੇ ਕੋਈ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਖਾਸੀ ਤਿਆਰੀ ਕਰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਸੋ ਵੱਡੀ ਵਹਿੜ ਆ ਦੋਸਤੋ, ਬਾਕੀ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਚੰਗੀ ਤਿਆਰੀ ਕਰਦੀ ਆ।
ਹਾਂਜੀ, ਆਹ ਹਾਈਟ ਵੇਖੋ ਕਿੱਡੀ ਇਹਦੀ।
ਬਾਕੀ ਕੱਦ ਕੁੱਦ ਪੂਰਾ ਵੱਡਾ, ਜਿਵੇਂ ਤੁਸੀਂ ਦੱਸਿਆ ਵੀ ਹੈ ਡੈਨਮਾਰਕ ਸੀਮਨ ਦੀ ਆ, ਐਚ ਐਫ ਚਲੋ ਪਿਓਰ ਹੀ ਵੱਛੀ ਆ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ, ਡੈਨਮਾਰਕ ਸੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਛੋਟਾ ਕੰਨ ਆ। ਬਾਕੀ ਜਿਹੜੇ ਭਰਾ ਨੂੰ ਨਸਲ ਬਰੀਡ ਦਾ ਪਤਾ, ਉਹਨਾਂ ਨੇ ਜੱਜਮੈਂਟ ਕਰ ਹੀ ਲੈਣੀ ਆ ਵੀ ਸ਼ੈ ਕੀ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਗੁੱਲ ਗੱਲ ਬਹੁਤ ਸੋਹਣਾ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਜਸ਼ਨ ਮਾੜਾ ਦਿਖਾ ਦੇ ਤਸੱਲੀ ਦੇ ਨਾਲ, ਇੱਕ ਬਹਿਣੀ ਵਾਲੇ ਪਾਸਿਓਂ ਪਰਲੇ ਪਾਸਿਓਂ ਜਿਹੜਾ ਥਣ ਥੁਣ ਚੈੱਕ ਕਰਾ ਦੇ, ਵਿਰਲਾ ਬੁਰਲਾ ਦਿਖਾ ਦੇ।
ਹਾਂਜੀ। ਹਾਂਜੀ ਹਾਂਜੀ।
ਬਾਕੀ ਹਵਾਨੇ ਲੇਵੇ ਦੇ ਉੱਪਰ ਜਿਹੜੀ ਵੇਨਸ ਵੂਨਸ ਤੁਸੀਂ ਇੱਕ ਵਾਰੀ ਨਿਗਾਹ ਮਾਰੋ, ਲੇਵੇ ਦੇ ਉੱਪਰ ਵੇਨਸ ਚੰਗੀ ਆ।
ਹਾਂਜੀ।
ਬਾਕੀ ਵੀਹ ਲੀਟਰ ਤੋਂ ਪਲੱਸ ਇਹਨੇ ਦੁੱਧ ਜਿਹੜਾ ਦੂਜੇ ਸੂਬੇ ਦੇ ਵਿੱਚ ਚਵਾਇਆ। ਇਸ ਵਾਰ ਵੀ ਚੰਗੀ ਉਮੀਦ ਕਰਦੇ ਆ। ਬਾਕੀ ਢਿੱਲ ਹਜੇ ਕਾਫੀ ਜ਼ਿਆਦੀ ਹੈ। ਇੱਧਰ ਜਸ਼ਨ ਮਾਰ ਕੇ ਕੈਮਰਾ ਦਿਖਾ ਦਿਓ, ਲੜਾ ਲੁੜਾ ਇੱਕ ਵਾਰੀ ਚੈੱਕ ਕਰਾ ਦਿਓ।
ਹਾਂਜੀ ਹਾਂਜੀ ਹਾਂਜੀ। ਢਿੱਲ ਬੜੀ ਹੈ ਇਹਦੇ ਆ।
ਸੋ ਢਿੱਲ ਬੜੀ ਹੈ ਜੇ, ਬੁੱਕਾਂ ਦੇ ਬੁੱਕ ਢਿੱਲ ਆ, ਹਜੇ ਸੂੰਦੀ ਨਹੀਂ ਕੋਈ ਪੰਜ ਚਾਰ ਦਿਨ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਕੱਢ ਜਾਣੇ ਜੇ।
ਸੋ ਪੰਜ ਚਾਰਾਂ ਦਿਨਾਂ ਦੇ ਵਿੱਚ ਇਹਨੇ ਕਰਮ ਵਾਲੀ ਨੇ ਪੂਰਾ ਬਲੈਡਰ ਬੰਨ ਲੈਣਾ ਥੱਲੇ।
ਹਾਂਜੀ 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 ਹਾਂਜੀ
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਇੱਕ ਵਾਰੀ ਇਹਨੂੰ ਮਾੜਾ ਜਿਹਾ ਕਰਮਜੀਤ ਬਾਈ ਮਾੜਾ ਬਾਹਰ ਖੋਲ ਕੇ ਤੋੜ ਕੇ ਦਿਖਾ ਦੇ, ਪੂਰਾ ਢਾਂਚਾ ਦਿਖਾ ਦੇ, ਇੱਕ ਵਾਰੀ ਫੇਸ ਦਿਖਾ ਦੀ।
ਹਾਂਜੀ ਹਾਂ ਹਾਂਜੀ ਹਾਂਜੀ
ਸਟੇਟ ਪੜੇ ਦੇ ਵਿੱਚ ਆ ਦੋਸਤੋ, ਜਿੱਦਾਂ ਆਪਾਂ ਡੈਨਮਾਰਕ ਦੀਆਂ ਬੱਚੀਆਂ ਦੇਖਦੇ ਆ।
ਹਾਂਜੀ ਹਾਂਜੀ
ਬਾਕੀ ਕਿਹੜੇ ਸੀਮਨ ਦੀ ਆ ਉਹ ਮੇਰੇ ਭਰਾ ਪਾਰਖੂ ਆ ਸਾਰੇ, ਆਪਦੀ ਤੁਸੀਂ ਜੱਜਮੈਂਟ ਕਰ ਲਿਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਛੋਟਾ ਕੰਨ ਹੈ।
ਛੋਟਾ ਕੰਨ ਆ, ਬੋਦੀ ਵੇਖ ਸਕਦੇ ਜੇ, ਉੱਚੀ ਬੋਦੀ ਆ, ਠੀਕ ਆ ਜੀ, ਮੋਟੀ ਅੱਖ।
ਹਾਂਜੀ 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 ਹਾਂਜੀ
ਬਾਕੀ ਪ੍ਰੋਪਰ ਇਹ ਸਟਰਕਚਰ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ
ਸੋ ਬਾਈ ਲੀਟਰ ਇੱਕ ਵਾਰੀ ਫਿਰ ਕਨਫਰਮ ਕਰ ਦਈਏ, ਬਾਈ ਲੀਟਰ ਦੂਜੇ ਸੂਬੇ ਦੁੱਧ ਰਿਹਾ ਇਸ ਵੈੜ ਦਾ।
ਹਾਂਜੀ ਹਾਂਜੀ
ਲਓ ਜੀ, ਠੀਕ ਆ। ਸੋ ਦੂਰੋਂ ਨੇੜਿਓਂ ਕਿਸੇ ਵੀ ਸੱਜਣ ਵੀਰ ਨੇ ਆਪਣੇ ਆਉਣਾ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਵੱਡੇ ਢਾਂਚੇ ਦੇ ਵਿੱਚ ਆ, ਬਾਕੀ ਲੇਵੇ ਅਡਰ ਦੀ ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ
ਆਹ ਕਰੋ ਚੈੱਕ, ਠੀਕ। ਆਇਆ ਨੂੰ ਇੱਧਰ ਨੂੰ ਮਾੜਾ ਵੀਰ, ਆਇਆ ਨੂੰ ਸਿੱਧੀ ਕਰਿਆ ਜੀ। ਜਸ਼ਨ ਇੱਥੋਂ ਦਿਖਾਇਆ ਜੀ, ਆਹ ਵਿਖਾਇਓ। ਇੱਥੇ ਰੋਕਿਆ ਜੀ ਭਰਾ, ਇੱਥੇ ਰੋਕਿਆ ਜੀ। ਆਹ ਦਿਖਾਓ, ਆ ਮਾੜਾ ਢਿੱਲਾ ਛੱਡ ਦੇ ਫੇਸ, ਇੱਧਰ ਨੂੰ ਇੱਧਰ ਨੂੰ ਕਰ ਦਿਆ ਜੀ ਮਾੜਾ ਫੇਸ। ਆਹ ਲੈ ਜੀ, ਬਸ ਬਸ ਇੱਥੇ ਆਹ ਲੈ। ਠੀਕ ਹੈ ਜੀ, ਠੀਕ ਆ। ਨਹੀਂ ਚੰਗੀ ਆ ਬੱਚੀ, ਬਾਕੀ ਠੰਡੀ ਮਿੱਠੀ ਆ, ਧੀਰੀ ਆ, ਠੀਕ ਆ ਜੀ।
ਹਾਂਜੀ ਹਾਂਜੀ ਕੋਈ
ਸੋ ਆਪਣੇ ਬੜੇ ਭੈਣ ਭਰਾ ਸੱਜਣ ਡਿਮਾਂਡ ਕਰਦੇ ਰਹਿੰਦੇ, ਤਕਰੀਬਨ ਕੋਈ ਵੀਹ ਬਾਈ ਪੱਚੀ ਲੀਟਰ ਵਾਲੀਆਂ ਜਿਹੋ ਜਿਹਾ ਅੱਗੇ ਸੀਜ਼ਨ ਆ ਜਾਣਾ ਤੇ ਵੀਹ ਬਾਈ ਪੱਚੀ ਲੀਟਰ ਵਾਲੇ ਪਸ਼ੂ ਚਾਹੀਦੇ ਉਹਨਾਂ ਨੂੰ, ਠੀਕ ਆ।
ਹਾਂਜੀ ਹਾਂਜੀ, ਆ ਵੇਖੋ, ਆ ਵੇਖੋ, ਕੋਈ ਠੰਡੀ ਠੰਡੀ ਠੁੰਡੀ ਜਿੱਧਰ ਦੀ ਮਰਜ਼ੀ।
ਹਾਂ ਆਹ ਲਓ ਜੀ, ਕਰੀ ਚਲੋ ਤਸੱਲੀਆਂ, ਠੀਕ ਆ।
ਹਾਂ, ਜਿਹੜਾ ਮਰਜ਼ੀ ਭਾਵੇਂ ਬਹਿ ਜੇ, ਭਾਵੇਂ ਦੋਵੇਂ ਜਾਣੇ ਬਹਿ ਜੇ ਭਾਵੇਂ।
ਹਾਂ ਬਾਕੀ ਚਲੋ ਨਾਰਮਲੀ ਦੋਵਾਂ ਪਾਸੇ ਬੈਠ ਕੇ ਵੀ ਕੋਈ ਚਵਾਈ ਕਰ ਲੇ ਹਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸੋ ਬਾਕੀ ਅੱਗੇ ਮੇਰਾ ਭਰਾ, ਠੀਕ ਆ ਜੀ, ਥੋੜੀ ਸਿਹਤ ਵਾਲੇ ਬੰਨੇ ਕਿਸੇ ਵੀਰ ਨੇ ਧਿਆਨ ਦੇ ਲਿਆ, ਵੱਡੀ ਵੈੜ ਆ, ਕਿਸੇ ਫਾਰਮ ਫੁਰਮ ਦੇ ਵਿੱਚ ਚਲੀ ਗਈ, ਚੰਗੀ ਜਗ੍ਹਾ ਥਾਂ ਟਿਕਾਣੇ ਤੇ ਸਿਹਤ ਪੱਖੋਂ ਵੀ ਭਰ ਜੂਗੀ। ਬਾਕੀ ਦੁੱਧ ਨੇ ਕਰਮ ਵਾਲੇ ਨੇ ਕੀਤਾ ਬਾਈ ਦਾ ਚੌਵੀ ਨਹੀਂ ਚਵਾਈ ਜਾਣਾ ਹਨਾ।
ਹਾਂਜੀ ਹਾਂਜੀ, ਆਹ ਜੀ ਖੇਚਲ ਵਾਲੇ ਘਰੇ ਚਲੇ ਗਈ ਜਾਨੀ ਕਿਤੇ ਜੀ।
ਹਾਂ ਹਾਂ ਤੇ ਇਹਦਾ ਵੀਰ ਕਰਮਜੀਤ ਵੀਰ ਕੀ ਮੁੱਲ ਕਰਦਾ, ਦੇਣੀ ਕਿੰਨੇ ਦੀ ਆ, ਕੀ ਡਿਮਾਂਡ ਹੈ?
ਤੁਹਾਨੂੰ ਪਤਾ ਹੀ ਸੰਧੂ ਸਾਹਿਬ, ਮੇਰੇ ਰੇਟ ਤੇ ਲੱਖ ਤੋਂ ਬਾਹਰ ਚੱਲਣ ਦਾ ਆ।
ਨਹੀਂ ਫਿਰ ਵੀ ਚਲੋ ਤੁਸੀਂ ਸਾਂਭੀ ਆ, ਤੁਹਾਡੀ ਸ਼ੈ ਆ, ਆਪਾਂ ਦੱਸ ਦਈਏ ਭੈਣ ਭਰਾਵਾਂ ਨੂੰ ਹੈ।
ਆਹੋ, ਪਰ ਆਪਾਂ ਕੋਈ ਹਾਂਜੀ
ਹਾਂ ਵੈੜ ਚੰਗੀ ਆ,
ਹਾਂਜੀ।
ਠੀਕ ਆ। ਕਿੰਨੇ ਡਿਮਾਂਡ ਕਰਦੇ ਆ?
ਟਮਾਟਰ ਪਝੱਤਰ ਹਜ਼ਾਰ ਕਰਦੇ ਆ,
ਆ
ਕੋਈ ਹਜ਼ਾਰ ਖੰਡ ਛੱਡ ਦਾਂਗੇ ਚਲੋ, ਕੋਈ ਮਾਨ ਤਾਨ।
ਹਜ਼ਾਰ ਖੰਡ ਵੀ ਚੁਹੱਤਰ ਚੁਹੱਤਰ ਦੀ ਦੇਣ ਦਾ ਇਰਾਦਾ।
ਹਾਂਜੀ, ਕੋਈ ਮਾਨ ਤਾਨ ਕਰ ਦਾਂਗੇ ਚਲੋ ਜੀ। ਹਾਂਜੀ ਹਾਂਜੀ
ਲੈ ਵੀ ਚੁਹੱਤਰ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ ਕੋਈ ਆਹ
ਬਾਕੀ ਚਲੋ ਕੋਈ ਭੈਣ ਭਰਾ ਆਉਂਦਾ, ਕੋਈ ਦੋ ਸੌ ਦੋ ਤਿੰਨ ਤਿੰਨ ਸੌ ਚਾਰ ਸੌ ਕੋਈ ਮੌਕੇ ਤੇ ਚਲੋ ਕੋਈ ਰੱਸਾ ਛੋੜ ਛੜੀਆ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ, ਕੋਈ ਨਹੀਂ। ਹਾਂਜੀ ਹਾਂਜੀ, ਕੋਈ ਨਹੀਂ, ਉਹਦੇ ਹੋ ਜੂ ਥੋੜੇ।
ਵੈੜ ਵੱਡੀ ਆ, ਬਾਕੀ ਪਾਰਖੂ ਭਰਾ ਜਿਹੜੇ ਇੱਕ ਵਾਰੀ ਜ਼ਰੂਰ ਪਰਖ ਕਰਨ, ਚੰਗੀ ਵੈੜ ਆ, ਦੁਧਾਰੂ ਵੈੜ ਆ, ਕੋਈ ਵੀਹ ਬਾਈ ਬਾਈ ਚੌਵੀ ਲੀਟਰ ਦੁੱਧ ਚਵਾ ਜਾਊਗੀ।
ਹਾਂਜੀ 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 ਹਾਂਜੀ
ਬਾਕੀ ਆਵਾਂ ਧਾਵਾਂ ਤੇ ਹਜੇ ਆਉਣਾ ਇਹਨੇ।
ਹਾਂਜੀ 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 ਹਾਂਜੀ
ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈ। ਤੇ ਕਰਮਜੀਤ ਵੀਰ ਇਹ ਅੱਜ ਇੱਕੋ ਇੱਕ ਨਾਗ ਜਿਹੜਾ ਆਪਾਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ, ਆਪਣਾ ਘਰੇਲੂ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ, ਆਪਣਾ ਘਰ ਦੀ ਵਹਿੜ ਆਪਣੇ।
ਬਿਲਕੁਲ ਜੀ ਬਿਲਕੁਲ, ਠੀਕ ਆ ਜੀ। ਲੈ ਜਸ਼ਨ ਇੱਕ ਵਾਰੀ ਮਾੜਾ ਦਿਖਾ ਦੇ ਇੱਥੋਂ, ਆਹ ਦਿਖਾ ਦੇ, ਆਹ ਦਿਖਾ ਦੇ, ਅੱਗੋਂ ਪਿੱਛੋਂ ਪੂਰੀ ਤਸੱਲੀ ਨਾਲ ਦਿਖਾ ਦੇ ਥਣ, ਠੀਕ ਆ ਜੀ। ਦਿਖਾ ਦੇ, ਦਿਖਾ ਦੇ, ਕੋਈ ਨਹੀਂ, ਠੀਕ ਆ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਹਾਂ ਠੀਕ ਹੈ ਜੀ, ਠੀਕ ਆ, ਓਕੇ ਓਕੇ। ਵੀਰ ਕਰਮਜੀਤ, ਇੱਕ ਕੰਟੈਕਟ ਨੰਬਰ ਜਿਹੜੇ ਆਪਣੇ ਜ਼ਰੂਰ ਸਾਂਝੇ ਕਰਦੇ ਭਰਾ, ਜਿਨ੍ਹਾਂ ਤੇ ਵੀਰਾਂ ਨੇ ਸੰਪਰਕ ਕਰਨਾ।
ਹਾਂਜੀ, ਇੱਕ ਨੰਬਰ ਹੈਗਾ ਆਪਣੇ ਕੋਲ ਸਤਾਸੀ ਦੋ ਅਠਾਸੀ ਅਠੱਤੀ ਪੰਜ ਤਰਵੰਜਾ, ਸਤਾਸੀ ਦੋ ਅਠਾਸੀ ਅਠੱਤੀ ਪੰਜ ਤਰਵੰਜਾ।
ਹਾਂ ਹੂੰ ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਾਕੀ ਐਡਰੈਸ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ, ਪਿੰਡ ਗਲਾਲੀਪੁਰ ਆ, ਨੇੜੇ ਸ਼ਬਾਜਪੁਰ।
ਹਾਂਜੀ
ਆਓ ਇੱਥੇ ਆਣ ਕੇ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ, ਟਿੱਪ ਕੇ ਵਰਾ ਕੇ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਅੱਜ ਇੱਕੋ ਇੱਕ ਨਗ ਜਿਹੜਾ ਵੀਰ ਦੇ ਘਰੋਂ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਤੁਹਾਡੇ ਸਾਹਮਣੇ ਪੇਸ਼ ਕਰਤਾ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਹਾਂਜੀ।